ਇਸ ਰੋਡ ਦੀਆਂ ਵੀ ਆਪਣੀਆਂ ਹੀ ਖੂਬੀਆਂ ਨੇ। ਇਹ ਰੋਡ ਦੇ ਵਿੱਚ ਦੇਖਣ ਨੂੰ ਤੁਹਾਨੂੰ ਪੰਜ ਪੰਜ ਰਸਤੇ ਦਿਖਣਗੇ, ਪਰ ਸਮਝ ਨਹੀਂ ਆਉਂਦੀ ਕਿਹੜਾ ਰਸਤਾ ਸਹੀ ਆ, ਕਿਹੜਾ ਗਲਤ ਹੈ। ਗੈਸ ਨਾਲ ਹੀ ਰਸਤਾ ਦਿਖਦਾ ਹੈ। ਇਸ ਜਗ੍ਹਾ 'ਤੇ ਉੱਪਰ ਤਾਂ ਫਿਰ ਵੀ ਰਸਤੇ ਦਿਖ ਰਹੇ ਹਨ, ਪਰ ਫਿਰ ਵੀ ਤੁਸੀਂ ਦੇਖੋ, ਇੱਕ ਰਸਤਾ ਸਾਡੇ ਰਾਈਟ ਸਾਈਡ ਜਾ ਰਿਹਾ, ਇੱਕ ਸਾਹਮਣੇ ਜਾ ਰਿਹਾ, ਇੱਕ 'ਤੇ ਅਸੀਂ ਜਾ ਰਹੇ ਹਾਂ, ਇੱਕ ਸਾਡੇ ਲੈਫਟ ਸਾਈਡ ਹੋਰ ਸ਼ੋਅ ਹੋ ਰਿਹਾ। ਦਿਨ ਦੇ ਵਿੱਚ ਤਾਂ ਠੀਕ ਆ, ਪਰ ਰਾਤ ਨੂੰ ਰਸਤੇ ਗੈਸ ਕਰਨੇ ਬਹੁਤ ਔਖੇ ਆ। ਸਾਰਾ ਕੱਚਾ ਰਸਤਾ ਹੈ ਔਰ ਇਹ ਧਰਤੀ ਨੂੰ ਚੰਦਰਮਾ ਦੀ ਧਰਤੀ ਵੀ ਕਿਹਾ ਜਾਂਦਾ ਹੈ, ਕਿਉਂਕਿ ਜਦੋਂ ਇਸ ਇਹਨਾਂ ਪਹਾੜਾਂ ਉੱਪਰ ਰੋਸ਼ਨੀ ਪੈਂਦੀ ਹੈ ਸੂਰਜ ਦੀ, ਤਾਂ ਦੂਰੋਂ ਇਸ ਤਰ੍ਹਾਂ ਲੱਗ ਫੀਲ ਹੁੰਦਾ ਹੈ ਜਿਵੇਂ ਆਪਾਂ ਨੂੰ ਫੁੱਲ ਮੂਨ ਦੇ ਵਿੱਚ ਚੰਦਰਮਾ ਦਿਖਦਾ ਹੈ। ਸਾਰੀ ਕੱਚੀ ਧਰਤੀ ਹੈ, ਨਾ ਹੀ ਇੱਥੇ ਪਾਣੀ ਹੈ, ਨਾ ਕੋਈ ਦਰਖਤ ਹੈ, ਨਾ ਤੁਹਾਨੂੰ ਜਾਨਵਰ ਮਿਲੇਗਾ ਕੋਈ ਇੱਥੇ। ਇੱਕ ਅਲੱਗ ਹੀ ਫੀਲ ਹੈ। ਇਹ ਜੋ ਰੋਡ ਹੈ, ਜਦੋਂ ਆਪਾਂ ਨਿਓਮੀ ਤੋਂ ਹੈਨਲੇ ਨੂੰ ਜਾਂਦੇ ਹਾਂ, ਤਾਂ ਵਾਇਆ ਜੇ ਆਪਾਂ ਚਾਈਨਾ ਦੇ ਬਾਰਡਰ ਦੇ ਨਾਲ ਨਾਲ ਜਾਂਦੇ ਹਾਂ, ਇੱਥੇ ਆਪਣੇ ਖੱਬੇ ਹੱਥ ਸਾਰਾ ਚਾਈਨਾ ਚੱਲਦਾ ਹੈ, ਸੱਜੇ ਹੱਥ ਸਾਰਾ ਇੰਡੀਆ ਹੈ। ਉਹ ਇਹ ਰੋਡ।